ਕੀ ਖਬਰ ਹੈ ਕਿ ਪੰਜਾਬ ਦੇ ਚੁਣੇ ਹੋਏ ਸੰਸਦ ਮੈਂਬਰਾਂ ਨੇ ਸੰਸਦ ਮੈਂਬਰੀ ਦੀ ਸਹੁੰ ਚੁੱਕਦਿਆਂ ਹੋਇਆਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਪਹਿਲ ਦਿੱਤੀ ਹੈ। ਭਾਰਤ ਦੀ ਸੰਸਦ ਦੇ ਵਿੱਚ ਲੋਕ ਸਭਾ ਦੇ ਮੈਂਬਰ ਵਜੋਂ ਜਿੰਨੇ ਨੁਮਾਇੰਦੇ ਪਹੁੰਚੇ ਨੇ, ਉਹਨਾਂ ਨੂੰ ਸਪੀਕਰ ਵੱਲੋਂ ਸਹੁੰ ਚੁਕਾਈ ਗਈ ਲੋਕ ਸਭਾ ਦੀ ਮੈਂਬਰੀ ਦੀ। ਉਸ ਦੇ ਦੌਰਾਨ ਵੱਖ-ਵੱਖ ਸੂਬਿਆਂ ਦੇ ਨੁਮਾਇੰਦਿਆਂ ਨੇ ਆਪੋ ਆਪਣੀ ਮਾਂ ਬੋਲੀ ਨੂੰ ਪਹਿਲ ਦਿੱਤੀ। ਉਸ ਦੇ ਦੌਰਾਨ ਸੁਖਾਵੇਂ ਪਲ ਉਸ ਸਮੇਂ ਵੀ ਆਏ ਜਦੋਂ ਪੰਜਾਬ ਤੋਂ ਚੁਣੇ ਹੋਏ ਸਾਡੇ ਜਿਹੜੇ ਉੱਥੇ ਮੌਜੂਦ ਬਾਰਾਂ ਸੰਸਦ ਮੈਂਬਰ ਸੀ, ਕਿਉਂਕਿ ਤੇਰ੍ਹਵੇਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਅਜੇ ਪੈਰੋਲ ਨਹੀਂ ਮਿਲੀ, ਉਹ ਇਸ ਲਈ ਉਹ ਅੱਜ ਸਹੁੰ ਨਹੀਂ ਚੁੱਕ ਸਕੇ, ਪਰ ਪੰਜਾਬ ਦੇ ਬਾਕੀ ਬਾਰਾਂ ਸੰਸਦ ਮੈਂਬਰਾਂ ਨੇ ਅੱਜ ਸਹੁੰ ਚੁੱਕੀ ਤੇ ਉਹ ਬਾਰਾਂ ਦੇ ਬਾਰਾਂ ਨੇ ਆਪਣੀ ਮਾਂ ਬੋਲੀ ਪੰਜਾਬੀ 'ਚ ਸਹੁੰ ਚੁੱਕੀ। ਸੋ ਇੱਕ ਚੰਗੀ ਪਹਿਲ ਸੀ ਕਿ ਉਹਨਾਂ ਨੇ ਗੁਰਮੁਖੀ ਲਿਪੀ ਵਾਲੇ ਬੋਲ ਆਪਣੇ ਮੁਖ 'ਚੋਂ ਜਦੋਂ ਉਚਾਰੇ ਤਦ ਮਾਣ ਨਾਲ ਸਿਰ ਉੱਚਾ ਹੋਇਆ ਕਿ ਮਾਂ ਬੋਲੀ ਨੂੰ ਬਣਦਾ ਉਹਦਾ ਰੁਤਬਾ ਮਿਲਿਆ ਸੰਸਦ ਦੇ ਅੰਦਰ। ਚੰਗਾ ਹੋਵੇ ਜੇ ਹੁਣ ਇਹ ਸੰਸਦ ਮੈਂਬਰ ਬਹਿਸ ਸਮੇਂ ਵੀ ਆਪਣੀ ਬੋਲੀ ਨੂੰ ਪਹਿਲ ਦੇਣ ਹੈ ਤੇ ਪਾਰਟੀਆਂ ਨੂੰ ਪਿਛਾਂਹ ਰੱਖ ਕੇ ਪੰਜਾਬ ਦੇ ਮੁੱਦਿਆਂ ਨੂੰ ਪਹਿਲ ਦੇਣ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਇੱਕੋ ਇੱਕ ਸੰਸਦ ਮੈਂਬਰ ਬਣੇ ਮਨੀਸ਼ ਤਿਵਾੜੀ ਨੇ ਵੀ ਮਾਂ ਬੋਲੀ ਪੰਜਾਬੀ ਸਹੁੰ ਚੁੱਕੀ। ਸੋ ਇੰਜ ਚੌਦਾਂ ਸੰਸਦ ਮੈਂਬਰਾਂ ਚੋਂ ਤੇਰਾਂ ਨੇ ਸਹੁੰ ਚੁੱਕ ਲਈ ਆ, ਇੱਕ ਅੰਮ੍ਰਿਤਪਾਲ ਸਿੰਘ ਰਹਿੰਦੇ ਨੇ। ਜੇਕਰ ਆਪਾਂ ਗੱਲ ਕਰੀਏ, congress ਦੇ ਸੱਤ ਸੰਸਦ ਮੈਂਬਰ ਨੇ, ਆਮ ਆਦਮੀ ਪਾਰਟੀ ਦੇ ਤਿੰਨ ਸੰਸਦ ਮੈਂਬਰ ਨੇ, ਦੋ ਆਜ਼ਾਦ ਸੰਸਦ ਮੈਂਬਰ ਜਿੱਤੇ ਨੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ। ਸੋ ਜਿਨ੍ਹਾਂ ਆਜ਼ਾਦ ਦੇ ਵਿੱਚੋਂ ਦੋਵਾਂ ਚੋਂ ਇੱਕ ਸਰਬਜੀਤ ਸਿੰਘ ਖਾਲਸਾ ਨੇ ਵੀ ਮਾਂ ਬੋਲੀ ਪੰਜਾਬੀ 'ਚ ਸਹੁੰ ਚੁੱਕੀ, ਬੀਬੀ ਹਰਸਿਮਰਤ ਕੌਰ ਬਾਦਲ ਨੇ ਵੀ ਮਾਂ ਬੋਲੀ ਪੰਜਾਬੀ 'ਚ ਸਹੁੰ ਚੁੱਕੀ, ਗੁਰਮੀਤ ਸਿੰਘ ਮੀਤ ਹੇਅਰ, ਰਾਜਕੁਮਾਰ ਚੱਬੇਵਾਲ ਤੇ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਵੀ ਮਾਂ ਬੋਲੀ ਪੰਜਾਬੀ ਸਹੁੰ ਚੁੱਕੀ। ਇਸੇ ਤਰ੍ਹਾਂ ਚਰਨਜੀਤ ਚੰਨੀ, ਅਮਰਿੰਦਰ ਸਿੰਘ ਰਾਜਾ ਵੜਿੰਗ, ਧਰਮਵੀਰ ਗਾਂਧੀ, ਡਾਕਟਰ ਅਮਰ ਸਿੰਘ, ਗੁਰਜੀਤ ਸਿੰਘ ਔਜਲਾ, ਸੁਖਜਿੰਦਰ ਰੰਧਾਵਾ ਤੇ ਸ਼ੇਰ ਸਿੰਘ ਘੁਬਾਇਆ, ਇਹਨਾਂ ਸਾਰਿਆਂ ਨੇ ਜਦੋਂ ਆਪਣੀ ਬੋਲੀ ਨੂੰ ਪਹਿਲ ਦਿੱਤੀ ਤਾਂ ਚੰਗਾ ਲੱਗਾ। ਤੁਹਾਡੇ ਧਿਆਨ 'ਚ ਹੋਣਾ ਕਿ ਨਤੀਜਿਆਂ ਤੋਂ ਬਾਅਦ ਜਦੋਂ ਚਾਰ ਜੂਨ ਨੂੰ ਨਤੀਜੇ ਆਏ ਤੇ ਪੰਜਾਬ ਦੇ ਵਿੱਚ ਤੇਰਾਂ ਸੰਸਦ ਮੈਂਬਰ ਚੁਣ ਹੋਏ, ਤਾਂ ਉਹਨਾਂ ਤੇਰਾਂ ਦੇ ਨਾਮ ਮੈਂ ਸੱਤ ਜੂਨ ਨੂੰ ਆਪਣੇ ਵੱਲੋਂ ਇੱਕ ਬੇਨਤੀ ਪੱਤਰ ਲਿਖਿਆ ਹੈ ਕਿ ਭਾਈ ਉਮੀਦ ਆ ਮੈਨੂੰ ਕਿ ਤੁਸੀਂ ਆਪਣੀ ਮਾਂ ਬੋਲੀ ਨੂੰ ਉੱਥੇ ਮਾਣ ਦਿਓਗੇ, ਪਰ ਮੈਂ ਤਾਂ ਤੁਹਾਨੂੰ ਇੱਕ ਸਿਰਫ ਯਾਦ ਪੱਤਰ ਭੇਜ ਰਿਹਾ, ਇੱਕ ਅਰਜ਼ੋਈ ਪੱਤਰ ਭੇਜ ਰਿਹਾ ਕਿ ਤੁਸੀਂ ਉੱਥੇ ਭੁੱਲ ਕੇ ਵੀ ਕੋਈ ਹੋਰ ਬੋਲੀ 'ਚ, ਖਾਸ ਕਰ ਅੰਗਰੇਜ਼ੀ ਜਾਂ ਹਿੰਦੀ ਨੂੰ ਮੂੰਹ ਨਾ ਮਾਰਿਓ, ਆਪਣੀ ਮਾਂ ਬੋਲੀ ਪੰਜਾਬੀ 'ਚ ਸਹੁੰ ਚੁੱਕਿਓ। ਮੈਂ ਬਕਾਇਦਾ ਚਿੱਠੀ ਪੰਜਾਬ ਦੇ ਤੇਰਾਂ ਸੰਸਦ ਮੈਂਬਰਾਂ ਦੇ ਨਾਮ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਚੁਣੇ ਗਏ ਇੱਕ ਸੰਸਦ ਮੈਂਬਰ ਦੇ ਨਾਮ, ਚੌਦਾਂ ਦੇ ਚੌਦਾਂ ਦੇ ਨਾਮ ਡਾਕ ਰਾਹੀਂ ਵੀ, ਉਹਨਾਂ ਦੀ ਈਮੇਲ ਤੇ ਵੀ, ਜਿੱਥੋਂ ਤੱਕ ਉਹਨਾਂ ਦੇ WhatsApp ਸੁਨੇਹੇ ਮੇਰੇ ਕੋਲ ਸੀਗੇ ਉਹਨਾਂ ਤੇ ਵੀ, ਸੋ ਸਾਰਿਆਂ ਨੂੰ ਚਿੱਠੀਆਂ ਪਹੁੰਚਦੀਆਂ ਕੀਤੀਆਂ। ਕੁਝ ਨੇ ਮੈਨੂੰ ਮੋੜਵੇਂ ਸੁਨੇਹੇ ਵੀ ਘੱਲੇ ਕਿ ਠੀਕ ਹੈ ਜੀ, ਅਸੀਂ ਇਹਦੇ ਤੇ ਗੌਰ ਕਰਾਂਗੇ, ਠੀਕ ਹੈ ਬਾਈ ਜੀ, ਅਸੀਂ ਇਹ ਕਰਾਂਗੇ। ਸੋ ਸੁਨੇਹੇ ਵੀ ਆਏ ਤੇ ਉਹਦਾ ਅਸਰ ਵੀ ਨਜ਼ਰ ਆਇਆ। ਸੋ ਇਸ ਲਈ ਇੱਕ ਤਾਂ ਧੰਨਵਾਦ ਪੰਜਾਬ ਦੇ ਇਹਨਾਂ ਸੰਸਦ ਮੈਂਬਰਾਂ ਦਾ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਦਾ ਮਾਣ ਵਧਾਇਆ ਹੈ, ਤੇ ਦੂਸਰਾ ਧੰਨਵਾਦ ਕਿ ਉਹਨਾਂ ਨੇ ਸਾਡੀ ਚਿੱਠੀ ਦਾ ਵੀ ਮਾਣ ਰੱਖਿਆ। ਮੈਂ ਸੰਸਦ ਮੈਂਬਰਾਂ ਨਾਮ ਚਿੱਠੀ ਲਿਖਦੇ ਲਿਖਿਆ, ਮਾਣਯੋਗ ਸੰਸਦ ਮੈਂਬਰ ਜੀ, ਬੇਨਤੀ ਹੈ, ਮੈਂ ਉਹਦੀ ਵਿੱਚੋਂ ਚਾਰ ਲਾਈਨਾਂ ਪੜ੍ਹ ਰਿਹਾ, ਬੇਨਤੀ ਹੈ ਕਿ ਆਪ ਜੀ ਜਦੋਂ ਭਾਰਤ ਦੀ ਸੰਸਦ ਵਿੱਚ ਬਤੌਰ ਸੰਸਦ ਮੈਂਬਰ ਸਹੁੰ ਚੁੱਕੋ ਤਾਂ ਉਹ ਤੁਹਾਡੀ ਮਾਂ ਬੋਲੀ ਪੰਜਾਬੀ ਵਿੱਚ ਹੋਵੇ। ਸ਼ਹਿਦ ਨਾਲੋਂ ਮਿੱਠੀ ਮਾਂ ਬੋਲੀ ਪੰਜਾਬੀ ਦੇ ਗੁਰਮੁਖੀ ਲਿਪੀ ਵਾਲੇ ਬੋਲ ਜਦੋਂ ਸੰਸਦ ਵਿੱਚ ਤੁਹਾਡੇ ਮੁਖ ਤੋਂ ਉਚਾਰੇ ਜਾਣਗੇ ਤਾਂ ਹਰ ਪੰਜਾਬੀ ਦਾ ਸਿਰ ਮਾਣ ਨਾਲ ਉੱਚਾ ਹੋ ਜਾਵੇਗਾ। ਸੋ ਇਹ ਸਤਰਾਂ ਲਿਖ ਕੇ ਮੈਂ ਉਹਨਾਂ ਵੱਲ ਘੱਲੀਆਂ ਸੀ। ਸੋ ਇੱਕ ਚੰਗਾ ਠੰਡਾ ਬੁੱਲਾ ਆਇਆ, ਸੋ ਇਸ ਦੇ ਲਈ ਉਹਨਾਂ ਦਾ ਧੰਨਵਾਦ ਵੀ ਹੈ। ਪਰ ਆਸ ਕਰਦੇ ਹਾਂ ਕਿ ਉਹ ਹੁਣ ਉੱਥੇ ਆਪੋ ਆਪਣੀ ਪਾਰਟੀਆਂ ਦੀ ਨੁਮਾਇੰਦਗੀ ਨਾ ਕਰਦੇ ਹੋਏ ਪੰਜਾਬ ਦੀ ਨੁਮਾਇੰਦਗੀ ਕਰਨਗੇ, ਉੱਥੇ ਪੰਜਾਬ ਦੇ ਪੁੱਤ ਬਣ ਕੇ ਪੰਜਾਬ ਦੇ ਮੁੱਦਿਆਂ ਲਈ ਖੜਨਗੇ, ਉਮੀਦ ਕਰਦੇ ਹਾਂ। ਅੱਜ ਪੰਜਾਬ ਦੇ ਮੁੱਖ ਮੰਤਰੀ ਵੀ ਉਚੇਚੇ ਤੌਰ ਤੇ ਸੰਸਦ ਪਹੁੰਚੇ ਸੀ, ਉਹਨਾਂ ਨੇ ਪਾਰਟੀ ਦੇ ਸੰਸਦ ਮੈਂਬਰਾਂ ਨੂੰ ਵਧਾਈ ਦਿੱਤੀ ਪੰਜਾਬ ਦੇ ਨੂੰ। ਚੰਗਾ ਹੁੰਦਾ ਜੇ ਉਹ ਪੰਜਾਬ ਦੇ ਸੰਸਦ ਮੈਂਬਰਾਂ ਨੂੰ ਵਧਾਈ ਦਿੰਦੇ। ਸੋ ਪੰਜਾਬ ਦੇ ਮੁੱਖ ਮੰਤਰੀ ਦੇ ਨਾਤੇ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦੇ ਦੇਣੀ ਚਾਹੀਦੀ ਸੀ। ਚਲੋ।